ਕੁਰਬਾਨੀ ਕਰਨ ਲੱਗਿਆਂ, ਜਜ਼ਬਾ ਪਾਲਣ ਲੱਗਿਆਂ, ਅਣਖਾਂ ਪੈਦਾ ਕਰਨ ਲੱਗਿਆਂ, ਫਿਰ ਸਭ ਕੁਝ ਦਾਅ ਤੇ ਲਾਉਣਾ ਪੈਂਦਾ, ਦਾਅ ਤੇ ਗਵਾਉਣਾ ਪੈਂਦਾ ਹੈ। ਸਰਦਾਰ ਰਣ ਸਿੰਘ ਆਪਣੇ ਪਰਿਵਾਰ ਨੂੰ ਦਾਅ ਤੇ ਲਾ ਕੇ, ਆਪਣੇ ਮਾਂ ਤੇ ਬਾਪ ਨੂੰ, ਆਪਣੀ ਜਾਇਦਾਦ ਨੂੰ ਦਾਅ ਤੇ ਲਾ ਕੇ ਇਸ ਮੋਰਚੇ ਵਿੱਚ ਸ਼ਾਮਲ ਹੋਇਆ। ਕਹਿ ਕੇ ਆਇਆ ਸੀ ਆਪਣੀ ਮਾਂ ਨੂੰ, ਮਾਂ, ਜਾਂਦੀ ਵਾਰ ਦਾ ਮੱਥਾ ਚੁੰਮ ਲਾ, ਮੁੜ ਕੇ ਪਤਾ ਨਹੀਂ ਆਇਆ ਜਾਣਾ ਵਾਪਸ ਕਿ ਨਹੀਂ ਆਇਆ ਜਾਣਾ। ਉਹ ਸਰਦਾਰ ਰਣ ਸਿੰਘ ਦੀ ਕੋਠੜੀ ਵਿੱਚ ਦੋ ਜਲਾਦ ਸ਼ਾਮਾਂ ਨੂੰ 5 ਵਜੇ ਹਾਜ਼ਰ ਹੋਏ। ਇੱਕ ਜਲਾਦ ਦੇ ਹੱਥ ਵਿੱਚ ਲੱਕੜ ਦੀ ਕੁਰਸੀ ਹੈ, ਇੱਕ ਜਲਾਦ ਦੇ ਹੱਥ ਵਿੱਚ ਰੱਸਾ ਫੜਿਆ ਹੋਇਆ। ਇਹਨਾਂ ਕੀ ਕੀਤਾ? ਇੱਕ ਛੱਤ ਦੇ ਨਾਲ ਕੁੰਡਾ ਲਟਕਦਾ ਹੈ, ਉਹਦੇ ਨਾਲ ਰੱਸਾ ਬੰਨ੍ਹ ਦਿੱਤਾ ਗਿਆ। ਉਸ ਰੱਸੇ ਨੂੰ ਠਾਂਹ ਨੂੰ ਲਮਕਾ ਦਿੱਤਾ ਗਿਆ ਤੇ ਥੱਲੇ ਕੁਰਸੀ ਰੱਖ ਦਿੱਤੀ ਗਈ। ਸਰਦਾਰ ਰਣ ਸਿੰਘ ਨੂੰ ਉਸ ਕੁਰਸੀ ਤੇ ਬਹਾਲ ਦਿੱਤਾ ਗਿਆ। ਉਹਨੇ ਆਖਿਆ, ਕੀ ਕਰਨਾ ਮੇਰੇ ਨਾਲ ਤੁਸਾਂ? ਉਹਨੇ ਆਖਿਆ, ਜਿਹੜੀ ਰੋਜ਼ ਖੱਪ ਪਾਉਣਾ ਨਾ, ਸਾਨੂੰ ਟਿਕ ਕੇ ਨਹੀਂ ਬਹਿਣ ਦਿੰਦਾ, ਨਾ ਰੋਟੀ ਖਾਣ ਦਿੰਦਾ, ਨਾ ਪਾਣੀ ਪੀਣ ਦਿੰਦਾ, ਅੱਜ ਤੇਰੀ ਬਾਤ ਨੂੰ ਸਦਾ ਵਾਸਤੇ ਬੰਦ ਕਰਨਾ। ਸਰਦਾਰ ਰਣ ਸਿੰਘ ਨੂੰ ਉਸ ਕੁਰਸੀ ਤੇ ਖਿਲਾਰ ਲਿਆ ਗਿਆ। ਉਹਦੇ ਭਾਰ ਦੇ ਨਾਲੋਂ ਚਾਰ ਗੁਣਾ ਜ਼ਿਆਦਾ ਉਹਦੀਆਂ ਲੱਤਾਂ ਦੇ ਨਾਲ, ਪੈਰਾਂ ਦੇ ਨਾਲ ਪੱਥਰ ਬੰਨ੍ਹ ਦਿੱਤੇ ਗਏ। ਉਹਦੀ ਪੱਗ ਲਾਹ ਕੇ ਉਹਦੇ ਜਿਹੜੇ ਸਨ ਕੁੰਡੇ ਦੇ ਨਾਲ ਲਟਕ ਰਹੇ ਰੱਸੇ ਦੇ ਨਾਲ ਬੰਨ੍ਹ ਦਿੱਤੇ ਗਏ। ਆਇਆ ਹਾਕਮ, ਉਹਦੇ ਇਸ਼ਾਰੇ ਦੇ ਨਾਲ ਵਕਤ ਦੇ ਸਿਪਾਹੀ ਨੇ ਜਦੋਂ ਸਰਦਾਰ ਦੇ ਪੈਰਾਂ ਥੱਲਿਓਂ ਕੁਰਸੀ ਖਿੱਚੀ, ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ, ਉਹਦਾ ਜ਼ਿਕਰ ਮੇਰੇ ਸਾਥੀਆਂ ਦੇ ਕੋਲੋਂ ਸਰਵਣ ਕਰੋ, ਫਿਰ ਆਪਾਂ ਸਮਾਪਤੀ ਕਰਾਂਗੇ। ਉਹ ਬੇਨਤੀ ਕੀਤੀ ਜਾ ਰਹੀ ਹੈ।
ਸਾਕਾ 1925 ਦਾ ਸੁਣਾਵਾਂ, ਸ਼ਾਮਾਂ ਪਈਆਂ 3 ਮਈ ਨੂੰ ਆ ਕੇ ਕੋਠੜੀ, ਕੋਠੜੀ ਦੇ ਅੰਦਰ ਜਲਾਦਾਂ ਫੜ ਲਿਆ ਰਣ ਸਿੰਘ ਨੂੰ, ਲੈ ਗਏ ਜਾਤਨਾਂ।
ਲੈ ਗਏ ਜਾਤਨਾਂ ਗਰੇ ਦੇ ਵਿੱਚ ਪਾਪੀ ਸਿੱਖ ਤੇ ਜ਼ੁਲਮ ਕਰਦੇ ਗੋਰੇ ਅਫਸਰ। ਅਫਸਰ ਹੁਕਮ ਨੇ ਦਿੰਦੇ, ਕਰਿਓ ਤਬਾਹ ਇਸ ਨੂੰ ਦੂਜੀ ਵਾਰ ਨਾ।
ਉਹ ਸਾਕਾ 1925 ਦਾ ਸੁਣਾਵਾਂ, ਸ਼ਾਮਾਂ ਪਈਆਂ 3 ਮਈ ਨੂੰ ਆ ਕੇ ਕੋਠੜੀ, ਕੋਠੜੀ ਦੇ ਅੰਦਰ ਜਲਾਦਾਂ ਫੜ ਲਿਆ ਰਣ ਸਿੰਘ ਨੂੰ, ਲੈ ਗਏ ਜਾਤਨਾਂ।
ਲੈ ਗਏ ਜਾਤਨਾਂ ਗਰੇ ਦੇ ਵਿੱਚ ਪਾਪੀ ਸਿੱਖ ਤੇ ਜ਼ੁਲਮ ਕਰਦੇ ਗੋਰੇ ਅਫਸਰ। ਅਫਸਰ ਹੁਕਮ ਨੇ ਦਿੰਦੇ, ਕਰਿਓ ਤਬਾਹ ਇਸ ਨੂੰ ਦੂਜੀ ਵਾਰ ਨਾ।
ਉਹ ਦੂਜੀ ਵਾਰ ਨਾ ਬੜ੍ਹਕੇ ਮਾਰੇ ਬਈ, ਦੂਜੀ ਵਾਰ ਨਾ, ਵਾਰ ਨਾ ਬੜ੍ਹਕੇ ਮਾਰੇ, ਸਿੱਖੀ ਨੂੰ ਬਚਾਉਣ ਬਦਲੇ ਮੰਨ ਹੁਕਮ, ਹੁਕਮ ਸਿਪਾਹੀਆਂ ਫੜ ਕੇ ਕੇਸ ਛੱਤ ਨਾਲ ਬੰਨ੍ਹ ਤੇ ਥੱਲੇ ਕੁਰਸੀ।
ਉਹ ਥੱਲੇ ਕੁਰਸੀ ਲੱਕੜ ਦੀ ਰੱਖ ਕੇ ਥੱਲੇ ਕੁਰਸੀ, ਕੁਰਸੀ ਲੱਕੜ ਦੀ ਰੱਖ ਕੇ ਪੈਰਾਂ ਨਾਲ ਪੱਥਰ ਬੰਨ੍ਹ ਤੇ, ਜਿਹਦਾ ਭਾਰ ਸੀ, ਭਾਰ ਸੀ ਕਈ ਗੁਣਾ ਜ਼ਿਆਦਾ, ਸਿੱਖ ਦੇ ਸਰੀਰ ਨਾਲੋਂ ਸੀ। ਪੜ੍ਹੇ ਸੂਰਮਾ।
ਉਹ ਪੜ੍ਹੇ ਸੂਰਮਾ ਸੁਖਮਨੀ ਬਾਣੀ, ਪੜ੍ਹੇ ਸੂਰਮਾ, ਸੂਰਮਾ ਸੁਖਮਨੀ ਬਾਣੀ, ਜਿਸ ਨੇ ਆਧਾਰ ਕਰਨਾ ਏਨੇ ਚਿਰਾਂ ਨੂੰ, ਚਿਰਾਂ ਨੂੰ ਜੱਲਾਦ ਇੱਕ ਆਇਆ, ਪੈਰਾਂ ਹੇਠੋਂ ਖਿੱਚੀ ਕੁਰਸੀ ਤੇ ਗਈ ਖੋਪਰੀ।
ਉਹ ਰਹਿ ਗਈ ਖੋਪਰੀ ਕੁੰਡੇ ਨਾਲ ਅਟਕੀ, ਡਿੱਗ ਪਿਆ ਧੜ ਸ਼ੇਰ ਦਾ, ਲਹੂ ਮਿੱਝਦਾ, ਮਿੱਝਦੀਆਂ ਵਗਣ ਝਲਾਰਾਂ, ਵੈਰੀ ਸੀ ਖਲੋ ਕੇ ਤੱਕਦੇ, ਐਸਾ ਸਿਦਕ।
ਐਸਾ ਸਿਦਕ ਕਦੇ ਨਹੀਂ ਤੱਕਿਆ, ਐਸਾ ਸਿਦਕ, ਸਿਦਕ ਕਦੇ ਨਹੀਂ ਤੱਕਿਆ, ਵੇਖ ਕੇ ਹੈਰਾਨ ਰਹਿ ਗਏ, ਕੀਤਾ ਪਰਨ, ਪਰਨ ਨਿਭਾ ਗਿਆ ਸੂਰਮਾ, ਅਣਖਾਂ ਲਈ ਜਿੰਦ ਵਾਰ ਕੇ ਬੱਲੋਵਾਲੀਆ।
ਓ ਬੱਲੋਵਾਲੀਆ ਲਿਖੂਗਾ ਵਾਰਾਂ, ਬੱਲੋਵਾਲੀਆ, ਵਾਲੀਆ ਲਿਖੂਗਾ ਵਾਰਾਂ, ਅਣਖਾਂ ਲਈ ਜਿਹੜੇ ਮਰਦੇ, ਜਿਹਦਾ ਜਨਮ, ਜਨਮ ਖੰਡੇ ਦੀ ਧਾਰੋਂ, ਉਹ ਨਾ ਸਿਦਕ ਹਾਰਿਆ, ਹਾਰਿਆ, ਹਾਰਿਆ। ਸਿੱਖਾਂ ਨੇ ਆਜ਼ਾਦੀ ਬਦਲੇ ਆਪਾ ਵਾਰਿਆ।